ਜਵਾਬ ਆਉਂਦਾ ਤਾਂ ਹੈਗਾ ਹੈ ਇਹ ਤਾਂ ਵੈਕੂਲ ਸਿੱਖਣਾ ਕਰੀਂ ਅਸਲੀ ਬਣਨਾ ਚਾਹੀਦਾ ਹੈ ਏਜੰਡਾ ਜੀ ਏਜੰਡਾ ਸਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਬਸ ਸਟੈਂਡ ਦੇ ਵਿੱਚ ਕੁਝ ਪਰੇਸ਼ਾਨੀਆਂ ਪੇਸ਼ ਆ ਰਹੀਆਂ ਸਾਨੂੰ ਜਦੋਂ ਦਾ ਨਵਾਂ ਬਸ ਸਟੈਂਡ ਬਣਿਆ ਹੈ 20 ਜਨਵਰੀ 2025 ਨੂੰ ਅਸੀਂ ਇੱਕ ਨੋਟਿਸ ਦੇ ਕੇ ਆਏ ਸੀ ਡੀਸੀ ਸਾਹਿਬ ਨੂੰ ਔਰ ਚੇਅਰਮੈਨ ਇੰਪਰੂਵਮੈਂਟ ٹرسٹ ਗਰਦਾਸਪੁਰ ਨੂੰ ਔਰ ਜਨਰਲ ਮੈਨੇਜਰ ਪੰਜਾਬ ਰੋਡਵੇਜ਼ ਬਟਾਲੇ ਨੂੰ ਇਹ ਸਾਡੀਆਂ ਜਿਹੜੀਆਂ ਬਸ ਸਟੈਂਡ ਦੀਆਂ ਮੁਸ਼ਕਲਾਂ ਨੇ ਉਹ ਹੱਲ ਕੀਤੀਆਂ ਜਾਣ ਪਹਿਲੀ ਗੱਲ ਤੇ ਇਹ ਹੈ ਜੀ ਵੀ ਬਸ ਸਟੈਂਡ ਦੇ ਵਿੱਚ ਜਿਹੜੀ ਐਂਟਰੀ ਗੇਟ ਹੈ ਤੇ ਐਗਜ਼ਿਟ ਗੇਟ ਹੈ ਉਹ ਗਲਤ ਬਣੇ ਹੋਏ ਨੇ ਕਿਉਂਕਿ ਮੁਕੇਰੀਆਂ ਪਠਾਨਕੋਟ ਤੋਂ ਜਿਹੜੀ ਗੱਡੀ ਆਉਂਦੀ ਹੈ ਉਹ ਉਥੋਂ ਘੁੰਮ ਕੇ ਰੌਂਗ ਸਾਈਡ ਬਟਾਲੇ ਰੋਡ ਨੂੰ ਘੁੰਮ ਕੇ ਫੇਰ ਅੰਦਰ ਆਉਂਦੀ ਹੈ ਅਸੀਂ ਉਹ ਨੋਟਿਸ ਦਿੱਤਾ ਸੀ ਵੀ ਇਹਦੇ ਸਬੰਧ ਵਿੱਚ ਇਹਦਾ ਐਗਜ਼ਿਟ ਤੇ ਆਊਟਗੇਟ ਜਿਹੜਾ ਹੈ ਇਹ ਨਕੇਟ ਜਿਹੜਾ ਉਹ ਠੀਕ ਕੀਤਾ ਜਾਏ ਔਰ ਗੇਟ ਦੇ ਪ੍ਰੋਪਰ ਬੂਮ ਬੈਰੀਅਰ ਲਾਏ ਜਾਣ ਕਿਉਂਕਿ ਕਾਰਾਂ ਤੇ ਸਕੂਟਰ ਜਿਹੜੇ ਨੇ ਉਹ ਆਮ ਤੌਰ ਤੇ ਅੰਦਰ ਆਉਂਦੇ ਨੇ ਜਿਹਦੇ ਨਾਲ ਹਾਥੇ ਹੁੰਦੇ ਨੇ ਲੜਾਈਆਂ ਹੁੰਦੀਆਂ ਨੇ ਔਰ ਦੂਜੇ ਪਾਸੇ ਸਾਡੇ ਮੁੰਡਿਆਂ ਦੇ ਪਰਚੇ ਵੀ ਹੋਏ ਨੇ ਇੱਥੇ ਕਈ ਵਾਰੀ ਇਸੇ ਕਰਕੇ ਵੀ ਸਾਡੀ ਗੱਡੀ ਭੰਤੀ ਜਾਂ ਕਾਰ ਭੰਤੀ ਤੀਜਾ ਸਰ ਇੱਥੇ ਬੱਸ ਸਟੈਂਡ ਦੇ ਵਿੱਚ ਜਿਹੜਾ ਠੇਕੇਦਾਰ ਹੈ ਉਹਦਾ ਕੋਈ ਦਫਤਰ ਨਹੀਂ ਹੈਗਾ ਜੇ ਮੰਨ ਲਓ ਕੋਈ ਕੰਪਲੇਨਟ ਕਰਨੀ ਹੈ ਤਾਂ ਕੋਈ ਕਿਹਨੂੰ ਕਰੂਗਾ ਉਹਦਾ ਦਫਤਰ ਇੱਥੇ ਚਾਹੀਦਾ ਜਾਂ ਉਹਦਾ ਕੋਈ ਨੁਮਾਇੰਦਾ ਚਾਹੀਦਾ ਫਿਰ ਜੀ ਸਾਰੇ ਇੱਥੇ ਕੋਈ ਪੁਲਿਸ ਪੋਸਟ ਨਹੀਂ ਹੈਗੀ ਤੁਸੀਂ ਸਾਰੇ ਬੱਸ ਸਟੈਂਡ 'ਚ ਘੁੰਮ ਕੇ ਦੇਖ ਲਓ ਕਿਤੇ ਕੋਈ ਪੁਲਿਸ ਪੋਸਟ ਲਿਖਿਆ ਜ਼ਰੂਰ ਹੈ ਪਰ ਪੁਲਿਸ ਵਾਲਾ ਤੁਹਾਨੂੰ ਕੋਈ ਵਰਦੀ ਦੇ ਵਿੱਚ ਕੋ ਨਜ਼ਰ ਨਹੀਂ ਆਊਗਾ ਇਥੇ ਰਾਤ ਬਰਾਤੇ ਜਨਾਨੀਆਂ ਸਵਾਰੀਆਂ ਵੀ ਆਉਂਦੀਆਂ ਨੇ 10 11 12 ਵਜੇ ਤੱਕ ਗਣੀਆਂ ਆਉਂਦੀਆਂ ਨੇ ਕੱਲ ਨੂੰ ਕੋਈ ਮਿਸ ਹੈ ਪੰਜੋ ਜਿਹੇ ਤੇ ਕੌਣ ਜ਼ਿੰਮੇਵਾਰ ਆ ਔਰ ਸਰ ਪਾਣੀ ਜਿਹੜਾ ਪੀਣ ਵਾਲਾ ਪ੍ਰਬੰਧ ਨਹੀਂ ਹੈਗਾ ਉਹਦਾ ਸਾਹਮਣੇ ਤੁਸੀਂ ਆ ਸਾਰੇ ਬੱਸ ਸਟੈਂਡ ਦੇ ਵਿੱਚ ਤੁਸੀਂ ਵਿਜਿਟ ਕੀਤੀ ਹੈ ਪੀਣ ਵਾਲੇ ਜਿਹੜੇ ਵਾਟਰ ਕੋਲਡਰ ਇਹਨਾਂ ਨੇ ਪਿੱਛੇ ਲਾਏ ਹੋਏ ਆ ਪਾਰਕਿੰਗ 'ਚ ਜਿਹੜੀ ਸਵਾਰੀ ਨੇ ਪਾਣੀ ਭਰਨਾ ਭੱਜ ਕੇ ਉਹ ਪਿੱਛੇ ਨ ਜਾਵੇ ਉਹਨਾਂ ਨੂੰ ਬੱਸ ਭਾਜੂ ਕੰਟੇਨ ਜਿਹੜੀ ਆ ਉਹ ਨਹੀਂ ਅਜੇ ਤੱਕ ਕੋਈ ਖੁੱਲੀ ਇਹ ਸਰ ਕਿਲੋਮੀਟਰ ਏਰੀਆ ਪੈ ਗਿਆ ਜੀ ਇਦਾਂ ਨਾ ਦੁਰਘਟਨਾਵਾਂ ਵੀ ਹੁੰਦੀਆਂ ਹੁੰਦੀਆਂ ਐਂ ਦੀ ਬਿਲਕੁਲ ਹੁੰਦੀਆਂ ਪਿਛੇ ਤੁਹਾਡੀ ਚੇਅਰਮੈਨ ਨਾਲ ਮੀਟਿੰਗ ਵੀ ਹੋਈ ਸੀ ਕੀ ਫਸਾ ਉਹਨਾਂ ਨੇ ਮੀਟਿੰਗ ਕੀਤੀ ਦੀ ਪਰ ਉਹਨਾਂ ਨੇ ਅਨ ਆਫੀਸ਼ੀਅਲ ਮੀਟਿੰਗ ਕੀਤੀ ਕਿਉਂਕਿ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਨਹੀਂ ਦਿੱਤੀ ਮੈਂ ਬਾਰ ਬਾਰ ਮੰਗੀ ਉਹਨਾਂ ਕੋਲ ਤੇ ਸਾਨੂੰ ਪ੍ਰੋਸੀਡਿੰਗ ਦੀ ਕਾਪੀ ਦਿਓ ਪਰ ਉਹਨਾਂ ਨੇ ਸਾਨੂੰ ਕਾਪੀ ਨਹੀਂ ਦਿੱਤੀ ਜੀ ਪ੍ਰੋਸੀਡਿੰਗ ਦੀ ਔਰ ਉਹ ਕਹਿੰਦੇ 250 ਬਾਹਰ ਹੈ ਹੁਣ ਕੀ ਹੱਲ ਲੱਗਦਾ ਐ ਇਹਨਾਂ ਸਮੱਸਿਆ ਨਾਲ ਦੇਖੋ ਜੀ ਅਸੀਂ ਰਿਮਾਈਂਡਰ ਅੱਜ ਫੇਰ ਦੇਤਾ ਦੁਬਾਰਾ ਜਨਰਲ ਮੈਨੇਜਰ ਆਪਣੇ ਪੰਜਾਬ ਉੜਾਈ ਬਟਾਲੇ ਦੇ ਤੁਹਾਡੇ ਕੋਲ ਇੱਥੇ ਆਏ ਪਰ ਮੈਂ ਵੀ ਤੁਹਾਡੇ ਮਾਤੇ ਮਰਾ ਹੀ ਦੱਸਦਾ ਵੀ ਇੱਕ ਤਰੀਕ ਯਾਨੀ ਕਿ 1 April 2025 ਤੱਕ ਜੇ ਇਹਨਾਂ ਨੇ ਸਾਡੀ ਆ ਮੰਗਾਂ ਦਾ ਹੱਲ ਨਾ ਕੀਤਾ ਤੇ ਪਹਿਲ ਦੇ ਆਧਾਰ ਤੇ ਜਿਹੜੀਆਂ ਗਰਾਉਂਡ ਸਾਈਡ ਬੱਸਾਂ ਆਉਂਦੀਆਂ ਨੇ ਉਹ ਅਸੀਂ ਬੰਦ ਕਰਾਂਗੇ ਜਿੱਧਰ ਦੀ ਅਸੀਂ ਵਾੜਦੀਆਂ ਚਾਹੁੰਦੇ ਆ ਜਾਂ ਜਿੱਧਰ ਬਣਿਆ ਹੈ ਉਧਰ ਦੀ ਆਉਣਗੀਆਂ ਔਰ ਜੇ ਕੋਈ ਦੁਰਘਟਨਾ ਜਾਂ ਕੋਈ ਤਿੰਨ ਪੰਜ ਹੁੰਦਾ ਤੇ ਉਹਦੇ ਜ਼ਿੰਮੇਵਾਰ ਜਿਹੜੇ ਇੰਪਰੂਵਮੈਂਟ ਟਰਸਟ ਵਾਲੇ ਆ ਜਿਹੜੇ ਪਰਚੀ ਲੈਂਦੇ ਆ ਔਰ ਬੂਮ ਬੈਰੀਅਰ ਨਹੀਂ ਲਾਏ ਇਹਨਾਂ ਨੇ ਜੇ ਉਹ ਲਾ ਦੇਣਗੇ ਤੇ ਸਭ ਤੋਂ ਵਹਿਤਰ ਨਹੀਂ ਤੇ ਹੀ 1 April ਤੋਂ ਯਾਨੀ ਕਿ ਆਪਣੀ ਮਰਜ਼ੀ ਕਰਾਂਗੇ ਜੀ